ਉਹ ਆਪਣੇ ਵਿਚਾਰ ਤੁਹਾਡੇ ਦਰਮਿਆਨ ਪੇਸ਼ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਬਹੁਤ ਹੀ ਖੁਸ਼ੀ ਦਾ ਦਿਨ ਹੈ ਅੱਜ। ਅਸੀਂ ਪਿੰਡ ਭਗਤਪੁਰ Kot Fatuhi ਮੰਡੀ ਦਾ ਉਦਘਾਟਨ ਜੋ ਕੀਤਾ ਹੈ, ਉਸ ਦੇ ਲਈ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਆੜ੍ਹਤੀਆਂ ਨੂੰ, ਜ਼ਿਮੀਂਦਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਜੋ ਮੰਡੀਕਰਨ ਹੋਣ ਜਾ ਰਿਹਾ ਹੈ, ਇਹਦੀ ਲਾਗਤ ਤਕਰੀਬਨ ਇੱਕ ਕਰੋੜ, ਜਿਸ ਤਰ੍ਹਾਂ ਬਲਜੀਤ ਜੀ ਨੇ ਦੱਸਿਆ, ਇੱਕ ਕਰੋੜ ਸੱਠ ਲੱਖ ਦੇ ਕਰੀਬ ਹੈ, ਜਿਸ ਦੇ ਵਿੱਚ ਇੱਥੇ ਸਾਰਾ ਕੰਕਰੀਟ ਦੀ ਫਰਸ਼ਬੰਦੀ ਕੀਤੀ ਜਾਏਗੀ ਤੇ ਨਾਲ ਸ਼ੈੱਡ ਵੀ ਲਗਾਈ ਜਾਏਗੀ, ਕਿਉਂਕਿ ਜੋ ਕਿਸਾਨ ਭਰਾ ਹੈ ਸਾਡਾ, ਉਹ ਸਾਡਾ ਅੰਨਦਾਤਾ ਹੈ ਤੇ ਸਾਡਾ ਇਹੀ ਜੋ ਹੈ ਪੁਰਜ਼ੋਰ ਕੋਸ਼ਿਸ਼ ਰਹਿੰਦੀ ਹੈ ਕਿ ਉਹਨਾਂ ਦੇ ਲਈ ਆਪਾਂ ਕਿਸ ਤਰ੍ਹਾਂ ਵੱਧ ਤੋਂ ਵੱਧ ਸੇਵਾ ਕਰ ਸਕੀਏ, ਕਿਉਂਕਿ ਜੋ ਸਾਡਾ ਖਾਣਾ ਆਉਂਦਾ ਹੈ ਸਾਰਾ ਕੁਝ, ਕਿਉਂਕਿ ਖਾਣਾ ਹੀ ਜੀਵਨ ਹੈ। ਜੇ ਬੰਦਾ ਖਾਣਾ ਨਹੀਂ ਖਾਊਗਾ ਤਾਂ ਜੀਵਨ ਵੀ ਨਹੀਂ ਰਹੇਗਾ। ਤੇ ਇਸ ਕਰਕੇ ਉਹ ਸਾਡਾ ਜੀਵਨ ਹੀ ਸਾਨੂੰ ਜ਼ਿੰਦਗੀ ਦਿੰਦੇ ਆ ਕਿਸਾਨ ਭਰਾ, ਤਾਂ ਸਾਡਾ ਆਪਾਂ ਇੰਨਾ ਤਾਂ ਘੱਟ ਤੋਂ ਘੱਟ ਕਰ ਸਕਦੇ ਹਾਂ ਕਿ ਅਸੀਂ ਉਹਨਾਂ ਦੇ ਲਈ ਇੰਨੀਆਂ ਸਹੂਲਤਾਂ ਉਹਨਾਂ ਨੂੰ ਦਈਏ। ਤੇ ਨਾਲ ਹੀ ਮੈਂ ਸਾਡੀ ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਸਾਰਾ ਮੰਡੀ ਬੋਰਡ ਡਿਪਾਰਟਮੈਂਟ, ਸਾਡੇ ਮਾਨਯੋਗ ਐਮਪੀ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸਾਡੇ ਚੇਅਰਮੈਨ ਮਾਰਕੀਟ ਕਮੇਟੀ ਗੜ੍ਹਸ਼ੰਕਰ ਸਰਦਾਰ ਬਲਦੀਪ ਸਿੰਘ ਜੀ, ਜਿਨ੍ਹਾਂ ਨੇ ਹੁਣੀ ਤੁਹਾਡੇ ਨਾਲ ਵਿਚਾਰ ਵੀ ਵਧੀਆ ਤਰੀਕੇ ਦੇ ਨਾਲ ਸਾਂਝੇ ਕੀਤੇ। ਮੈਂ ਧੰਨਵਾਦ ਕਰਦਾ ਇਸ ਸਮੂਹ ਪਿੰਡ ਭਗਤੂਪੁਰ, ਪਿੰਡ Kot Fatuhi ਦੇ ਨਿਵਾਸੀਆਂ ਦਾ, ਸਾਡੇ ਸਰਪੰਚ ਸਾਹਿਬ ਨਰਿੰਦਰ ਕੌਰ ਜੀ, ਸਾਬਕਾ ਸਰਪੰਚ ਸਾਹਿਬ ਕਿਰਪਾਲ ਜੀ, ਸਾਡੇ Kot Fatuhi ਤੋਂ ਸਰਪੰਚ ਸਾਹਿਬ ਮੋਹਨ ਲਾਲ ਜੀ, ਸਾਡੇ ਸਾਰੇ ਦੋਨੋਂ ਪਿੰਡਾਂ ਦੇ ਪੰਚਾਇਤ ਮੈਂਬਰ ਸਾਹਿਬਾਨ, ਸਾਬਕਾ ਸਰਪੰਚ ਗੁਰਮੇਲ ਜੀ ਨੇ, ਦੋਨੋਂ ਗੁਰਮੇਲ ਜੀ ਇੱਥੇ ਨੇ ਸਾਡੇ ਸਤਿਕਾਰਯੋਗ, ਸਾਡੇ ਬਲਾਕ ਪ੍ਰਧਾਨ ਪੁਸ਼ਪਕਰਨ ਗੁੱਛਾ ਜੀ, ਸਾਡੇ ਨਸ਼ਾ ਯੁੱਧ ਨਸ਼ਾ ਵਿਰੁੱਧ ਕੋਆਰਡੀਨੇਟਰ, ਹਲਕਾ ਕੋਆਰਡੀਨੇਟਰ ਡਾਕਟਰ ਬਲਜੀਤ ਜੀ, ਸਾਡੇ ਯੂਥ ਦੇ ਕੋਆਰਡੀਨੇਟਰ ਪਿੰਡ Kot Fatuhi ਤੋਂ ਸੋਨੂ ਜੀ, ਸਾਰੇ Jaspinder ji, youth coordinator, block coordinator ਪਿੰਡ ਭਗਤੂਪੁਰ ਤੋਂ, ਤੇ ਵੱਖ-ਵੱਖ ਪਿੰਡਾਂ ਤੋਂ ਵੀ ਆਏ ਸਾਰੇ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਮੈਂ ਸਾਰੇ ਪੱਤਰਕਾਰ ਸਾਹਿਬਾਨ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿਹੜੇ ਸਾਡੇ ਸਾਬਕਾ ਸਰਪੰਚ ਸਾਹਿਬਾਨ ਵੀ ਆਏ ਨੇ ਵੱਖ-ਵੱਖ ਪਿੰਡਾਂ ਤੋਂ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਬੜੇ ਛੋਟੇ ਸੱਦੇ ਤੇ ਅੱਜ ਇੱਥੇ ਆਏ ਨੇ, ਤੇ ਉਹਨਾਂ ਦੇ ਸਾਥ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਤੇ ਮੇਰੀ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਕਿ ਹੁਣ ਅਸੀਂ ਕਿਤੇ ਹੋਰ ਕਿਤੇ ਨਾ ਜਾਇਓ, ਅਸੀਂ ਅੱਗੇ ਕੋਟ ਨਹਿਰ ਤੇ ਜਾਣਾ, ਜਿੱਥੇ ਆਪਾਂ ਬਹੁਤ ਜੋ ਤੁਹਾਡੀ ਦੇਰ ਦੀ ਡਿਮਾਂਡ ਹੈ ਰੇਲਿੰਗ ਦੀ, ਉੱਥੇ ਉਸ ਚੀਜ਼ ਦਾ ਵੀ ਉਦਘਾਟਨ ਕਰਨਾ, ਰਿਬਨ ਕੱਟਣਾ, ਉੱਥੇ ਵੀ ਜ਼ਰੂਰ ਆਇਓ। ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਇਸ਼ਾਂਕ ਕੁਮਾਰ ਜੀ ਚੱਬੇਵਾਲ ਸਾਹਿਬ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਦੀਪ ਸਿੰਘ ਜੀ, ਔਰ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਪੰਚ, ਨੰਬਰਦਾਰ, ਹੋਰ ਮੋਹਤਬਰ ਵਿਅਕਤੀ, ਜਿੰਨੇ ਵੀ ਸਾਡੇ ਬਲਾਕ ਦੇ ਕੋਆਰਡੀਨੇਟਰ ਸਾਹਿਬ, ਜ਼ੋਨ ਦੇ ਪ੍ਰਧਾਨ ਸਾਹਿਬ, ਸਾਡੇ ਮਹਿਕਮੇ ਦੇ ਅਫਸਰ ਐਸਡੀਐਮ ਸਾਹਿਬ, ਹੋਰ ਵੀ ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਤੁਸੀਂ ਇੱਥੇ ਸਾਰੇ ਆਏ ਆ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਖਾਸ ਇਸ ਖੁਸ਼ੀ ਦੇ ਮੌਕੇ ਤੇ ਸਾਧ ਸੰਗਤ ਜੀ, ਬੜੀ ਦੇਰ ਦੀ ਪ੍ਰੋਬਲਮ ਸੀਗੀ ਜਿਹੜੀ ਕਿ ਰੇਲਿੰਗ ਦਾ ਸਾਡੇ ਇਹ ਜਿਹੜੀ ਸੜਕ ਜਿਹੜੀ ਸਾਡੀ ਗੜ੍ਹਸ਼ੰਕਰ ਤੋਂ ਬਣੀ ਆ ਆਦਮਪੁਰ ਤੱਕ, ਇਹਦੇ ਤੇ ਰੇਲਿੰਗ ਦੀ ਬਹੁਤ ਪ੍ਰੋਬਲਮ ਸੀਗੀ, ਐਕਸੀਡੈਂਟ ਬਹੁਤ ਹੁੰਦੇ ਸੀ। ਇਹਨੂੰ ਮੁੱਖ ਰੱਖਦਿਆਂ ਪਹਿਲਾਂ ਵੀ ਸਾਡੇ ਐਮਪੀ ਸਾਹਿਬ ਨੇ ਰੇਲਿੰਗ ਦਾ ਪ੍ਰਬੰਧ ਕੀਤਾ ਸੀ, ਗੜ੍ਹਸ਼ੰਕਰ ਤੋਂ ਲਾ ਕੇ ਆਪਣੇ ਆਦਮਪੁਰ ਤੱਕ ਰੇਲਿੰਗ ਲੱਗੀ ਹੋਈ ਸੀ। ਤਾਂ ਹੁਣ ਉਹਦੇ ਲਈ ਫੇਰ ਪ੍ਰੋਬਲਮ ਆਉਂਦੀ ਸੀ, ਫੇਰ ਐਕਸੀਡੈਂਟ ਸਾਡੇ ਹੁੰਦੇ ਸੀ। ਫੇਰ ਅਸੀਂ ਬਾਰ-ਬਾਰ ਬੇਨਤੀ ਕੀਤੀ ਆਪਣੇ ਐਮਐਲਏ ਸਾਹਿਬ ਨੂੰ ਤਾਂ ਐਮਪੀ ਸਾਹਿਬ ਨੂੰ, ਫੇਰ ਇਹਨਾਂ ਨੇ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਹੁਣ ਜਿਹੜੀ ਅੱਜ ਰੇਲਿੰਗ ਦਾ ਉਦਘਾਟਨ ਹੋਇਆ, ਇਹ ਪੰਦਰਾਂ ਹਜ਼ਾਰ ਫੁੱਟ ਰੇਲਿੰਗ ਅੱਜ ਫੇਰ ਆਪਣੀ ਨਹਿਰ ਦੀ ਪਟੜੀ ਤੇ ਲੱਗਣ ਜਾ ਰਹੀ ਆ। ਇਹਦੇ ਲਈ ਮੈਂ ਆਪਣੇ ਐਮਪੀ ਸਾਹਿਬ ਦਾ, ਐਮਐਲਏ ਸਾਹਿਬ ਦਾ, ਜਿੰਨੇ ਵੀ ਇਸ ਮਹਿਕਮੇ ਦੇ ਅਫਸਰ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤਾਂ ਅੱਗੇ ਤੋਂ ਇਹੀ ਬੇਨਤੀ ਕਰਦਾ ਵੀ ਇੱਦਾਂ ਹੀ ਸਾਡੇ ਕੰਮ, ਜਿੱਦਾਂ ਹੁਣ ਨਹਿਰ ਦਾ ਕੰਮ ਹੋਇਆ, ਇੱਦਾਂ ਹੀ ਡਾਕਟਰ ਸਾਹਿਬ ਸਾਡੇ ਕੰਮ ਸਾਡੇ ਐਮਐਲਏ ਸਾਹਿਬ ਕਰਦੇ ਰਹਿਣ। ਪਹਿਲਾਂ ਹੁਣ ਆਪਾਂ ਹੁਣੇ ਮੰਡੀ ਦਾ ਉਦਘਾਟਨ ਕਰਕੇ ਆਏ ਆ Kot Fatuhi, ਉਸ ਤੋਂ ਬਾਅਦ ਹੁਣ ਆਪਾਂ ਸਰਹਾਲਾ ਕਲਾਂ ਜਾਣਾ। ਤਾਂ ਇਹਦੇ ਲਈ ਮੈਂ ਤੁਹਾਨੂੰ ਆਪਣੇ ਇਲਾਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਆਪਣੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਬਲਦੀਪ ਸਿੰਘ ਜੀ, ਉਹ ਆਪਣੇ ਵਿਚਾਰ ਪੇਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇਸ ਜਗ੍ਹਾ ਤੇ ਖੜ੍ਹ ਕੇ ਮਾਣ ਮਹਿਸੂਸ ਹੋ ਰਿਹਾ। ਮੈਂ ਧੰਨਵਾਦ ਕਰਦਾ ਸਾਡੇ ਹਲਕੇ ਦੇ ਐਮਐਲਏ ਡਾਕਟਰ ਇਸ਼ਾਂਕ ਜੀ ਦਾ, ਸਾਡੇ ਸਤਿਕਾਰਯੋਗ ਐਮਪੀ ਡਾਕਟਰ ਰਾਜਕੁਮਾਰ ਜੀ ਦਾ, ਕਿ ਉਹਨਾਂ ਨੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਰੁਪਏ ਦੇ ਪ੍ਰੋਜੈਕਟ ਜੋ ਇਸ ਹਲਕੇ ਨੂੰ ਦਿੱਤੇ ਆ, ਜਿਸ ਲਈ ਸਾਰੇ ਵਧਾਈ ਦੇ ਪਾਤਰ ਹੋ ਤੁਸੀਂ। ਤੁਸੀਂ ਆਪਣੇ ਇੱਕ ਇੱਕ ਵੋਟ ਦੀ ਕੀਮਤ ਜਿਹੜੀ ਤੁਹਾਡੀ ਦੀ ਅੱਜ ਅਦਾ ਹੋ ਰਹੀ ਹੈ। ਸੋ ਇਹਨਾਂ ਸ਼ਬਦਾਂ ਨਾਲ ਸਾਰਿਆਂ ਦੇ ਇੱਕ ਵਾਰੀ ਫਿਰ ਤੋਂ ਮੁਬਾਰਕਬਾਦ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੇ ਵਧੀਆ ਢੰਗ ਨਾਲ ਵਿਚਾਰ ਪੇਸ਼ ਕੀਤੇ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਆਪਣੇ ਸਰਪੰਚ ਕਿਰਪਾਲ ਸਿੰਘ ਜੀ, ਸਾਬਕਾ ਸਰਪੰਚ ਭਗਤੂਪੁਰ ਤੋਂ, ਉਹ ਆਪਣੇ ਵਿਚਾਰ ਪੇਸ਼ ਕਰਨ। ਕਿਰਪਾਲ ਸਿੰਘ ਜੀ, ਸਾਬਕਾ ਸਰਪੰਚ ਭਗਤੂਪੁਰ।
ਵਿਚਾਰ ਸਾਂਝੇ ਕਰੋ।
ਵਿਚਾਰ ਸਾਂਝੇ ਕਰੀਏ।
ਅੱਧੇ ਨੂੰ ਹੋ ਜਾ ਮੜਿਆ ਉਧਰਲੀ ਸਾਈਡ ਨੂੰ, ਵੀਡੀਓ ਬਣਦੀ ਨਾਲ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਅੱਜ ਇਸ ਨਹਿਰ ਦੀ ਜਿਹੜੀ ਰੇਲਿੰਗ ਆ, ਉਹਦੇ ਉਦਘਾਟਨ ਦੇ ਵਿੱਚ ਪਹੁੰਚੇ ਸਤਿਕਾਰਯੋਗ ਸਾਥੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬਹੁਤ ਹੀ ਵਧੀਆ ਜੋ ਕੰਮ ਦੀ ਅੱਜ ਸ਼ੁਰੂਆਤ ਹੋ ਰਹੀ ਹੈ, ਜਿਸ ਦਾ ਉਦਘਾਟਨ ਮਾਨਯੋਗ ਸਾਡੇ ਐਮਐਲਏ ਸਾਹਿਬ ਚੱਬੇਵਾਲ ਸਾਹਿਬ ਡਾਕਟਰ ਇਸ਼ਾਂਕ ਕੁਮਾਰ ਜੀ ਆਪਣੇ ਕਰ ਕਮਲਾਂ ਦੇ ਨਾਲ ਕਰਨ ਜਾ ਰਹੇ ਹਨ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਲਾਕੇ ਦੀ ਇਸ ਮੰਗ ਨੂੰ ਕਾਫੀ ਅਰਸੇ ਤੋਂ ਇਹ ਲ- ਲਟਕੀ ਆਈ ਰਹਿੰਦੀ ਸੀ, ਇਹਨੂੰ ਪੂਰਾ ਕੀਤਾ ਔਰ ਹਲਕੇ ਇਸ ਹਲਕੇ ਦੇ ਵਿੱਚ ਜੋ ਵੀ ਮਿਸ ਹੈਪਨਿੰਗ ਵਾਪਰਦੀ ਸੀ, ਉੱਤੇ ਕੰਟਰੋਲ ਕੀਤਾ। ਅਸੀਂ ਖਾਸ ਤੌਰ ਤੇ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ, ਉਹ ਵੀ ਪਹੁੰਚੇ ਆ, ਹੋਰ ਹਲਕੇ ਹਲਕੇ ਦੀਆਂ ਮਾਨਵਰ ਸ਼ਖਸੀਅਤਾਂ ਵੀ ਪਹੁੰਚੀਆਂ ਆ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਮਾਂ ਕਾਫੀ ਹੋ ਚੁੱਕਾ ਹੈ, ਬੋਲਣ ਨੂੰ ਤਾਂ ਕਾਫੀ ਕੁਝ ਹੈ, ਲੇਕਿਨ ਜੋ ਡਾਕਟਰ ਸਾਹਿਬ ਨੇ ਕੰਮ ਕੀਤੇ ਆ ਹਲਕੇ ਦੇ ਵਿੱਚ, ਉਹਦੇ ਲਈ ਹਰੇਕ ਵਿਧਾਨ ਸਭਾ ਇਸ ਹ- ਵਿਧਾਨ ਸਭਾ ਦੇ ਹਰੇਕ ਵਿਅਕਤੀ ਦਾ ਫਰਜ਼ ਬਣਦਾ ਆ ਕਿ ਜਿਸ ਤਰੀਕੇ ਦੇ ਨਾਲ ਡਾਕਟਰ ਸਾਹਿਬ ਦਿਨ ਰਾਤ ਹਲਕੇ ਦੀ ਕੰਮਾਂ ਦੇ ਲਈ ਤਤਪਰ ਰਹਿੰਦੇ ਆ, ਸਾਡਾ ਵੀ ਫਰਜ਼ ਬਣਦਾ ਆ ਵੀ ਅਸੀਂ ਉਹਨਾਂ ਦੀ ਪਿੱਠ ਦੇ ਉੱਤੇ ਚਟਾਨ ਵਾਂਗੂ ਖੜੇ ਹੋਈਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਔਰ ਤੁਹਾਡੇ ਸਾਰਿਆਂ ਤੋਂ ਇਹੀ ਆਸ ਕਰਦਾ ਹੋਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਸਾਹਿਬ ਦਾ ਵੱਧ ਤੋਂ ਵੱਧ ਆਪਾਂ ਸਾਥ ਦੇ ਕੇ ਇਹਨਾਂ ਨੂੰ ਦੁਬਾਰਾ ਅਸੈਂਬਲੀ ਦੇ ਵਿੱਚ ਭੇਜਣਾ ਆ ਔਰ ਕੈਬਨਿਟ ਮੰਤਰੀ ਬਣਾਉਣਾ ਆ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਡੇ ਹਲਕੇ ਦੇ ਐਮਐਲਏ ਡਾਕਟਰ ਇਸ਼ਾਂਕ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਾਜਕੁਮਾਰ ਜੀ ਐਮਪੀ ਸਾਹਿਬ ਚੱਬੇਵਾਲ, ਬਾਕੀ ਵੱਖ-ਵੱਖ ਪਿੰਡਾਂ ਤੋਂ ਆਏ ਪੰਚ ਸਰਪੰਚ ਸਾਹਿਬਾਨ ਤੇ ਪਤਵੰਤੇ ਸੱਜਣ, ਸਾਡੇ ਗੜ੍ਹਸ਼ੰਕਰ ਤੋਂ ਚੇਅਰਮੈਨ ਸਾਹਿਬ, ਜੋ ਵੀ ਇਹਨਾਂ ਦੇ ਨਾਲ ਸਾਥੀ ਆਏ ਆ, ਹੋਰ ਜੋ ਵੀ ਸਰਕਾਰੀ ਆਫੀਸਰ ਸਾਹਿਬ ਇੱਥੇ ਪਹੁੰਚੇ, ਮੈਂ ਉਹਨਾਂ ਦਾ ਵੀ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੋ ਵੀ ਅੱਜ ਡਾਕਟਰ ਜੀ ਹੁਣਾਂ ਦੀ ਸਾਨੂੰ ਦੇਣ ਹੈ, ਅਸੀਂ ਕਦੀ ਵੀ ਇਹ ਭੁਲਾ ਨਹੀਂ ਸਕਦੇ। ਜੋ ਕਿਸਾਨਾਂ ਦੀਆਂ ਮੁਸ਼ਕਲਾਂ ਸੀ ਮੰਡੀ ਦੇ ਵਿੱਚ, ਉਹ ਅੱਜ ਇਹਨਾਂ ਨੇ ਦੂਰ ਕੀਤੀਆਂ ਹਨ, ਕਿਉਂਕਿ ਇਹ ਮੰਡੀ ਜਿਹੜੀ ਸੰਨ ਇਕਹੱਤਰ ਤੋਂ ਚੱਲੀ ਆਈ ਆ। ਪਹਿਲਾਂ ਇਹ ਮੰਡੀ ਕੱਚੇ ਫੜਾਂ ਤੇ ਚੱਲਦੀ ਸੀ, ਉਹਨੂੰ ਮੁੱਖ ਰੱਖਦਿਆਂ ਇਹ ਫਿਰ ਮੰਡੀ ਸਾਡੇ ਭਗਤੂਪੁਰ ਦੇ ਸਰਪੰਚ ਸਾਹਿਬ, ਹੋਰ ਭਗਤੂਪੁਰ ਦੇ ਸੱਜਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੰਡੀ ਨੂੰ ਜ਼ਮੀਨ ਦਾਨ ਕੀਤੀ ਹੈ। ਮੈਂ ਤਹਿ ਦਿਲੋਂ ਭਗਤੂਪੁਰ ਦੀ ਪੂਰੀ ਪੰਚਾਇਤ ਦਾ ਤੇ ਪੂਰੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਡਾਕਟਰ ਇਸ਼ਾਂਕ ਜੀ ਹੁਣਾਂ ਨੂੰ ਵਧਾਈ ਦਿੰਦਾ ਹਾਂ ਕਿ ਜਿਹੜਾ ਅੱਜ ਤੁਸੀਂ ਕੰਮ ਕੀਤਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਇੱਥੇ ਨਿੱਤ ਆਏ ਦਿਨ ਕੋਈ ਨਾ ਕੋਈ ਹਾਦਸਾ ਜ਼ਰੂਰ ਹੁੰਦਾ ਸੀ, ਜੋ ਆ ਤੁਹਾਡੇ ਇਸ ਕੰਮ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲੇਗੀ। ਮੈਂ ਇਹਨਾਂ ਸ਼ਬਦਾਂ ਨਾਲ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਡਾਕਟਰ ਇਸ਼ਾਂਕ ਜੀ ਹੁਣਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਸਰਦਾਰ ਗੁਰਮੇਲ ਸਿੰਘ ਜੀ।